ਜਿਹੜਾ ਇਨਸਾਨ ਇਹ ਗੱਲ ਕਹਿੰਦਾ ਹੈ ਕਿ ਜੀ ਅਸੀਂ ਸੋਚਦੇ ਹਾਂ ਤਾਂ ਚੰਗਾ ਹੀ ਸੋਚਦੇ ਹਾਂ, ਕਦੇ ਕਿਸੇ ਦਾ ਮਾੜਾ ਨਹੀਂ ਸੋਚਿਆ। ਚੰਗੀ ਗੱਲ ਹੈ ਚੰਗਾ ਸੋਚਣਾ, ਚੰਗੀ ਗੱਲ ਆ, ਮੈਨੂੰ ਮਾੜਾ ਨਹੀਂ। ਚੰਗੀ ਗੱਲ ਹੈ ਚੰਗੀ ਸੋਚ ਰੱਖਣੀ, ਚੰਗੀ ਵਿਚਾਰ ਰੱਖਣੀ, ਕਿਉਂਕਿ ਜਦੋਂ ਬੰਦੇ ਦੀ ਵਿਚਾਰ ਚੰਗੀ ਹੋਏਗੀ ਉਹ ਕੰਮ ਵੀ ਚੰਗੇ ਕਰੇਗਾ। ਜਿਸ ਤਰ੍ਹਾਂ ਦੀ ਸਾਡੀ ਸੋਚ ਹੈ ਨਾ, ਅਸੀਂ ਉਸ ਤਰ੍ਹਾਂ ਦੇ ਕਰਮ ਕਰਦੇ ਹਾਂ। ਚੰਗੀ ਸੋਚ ਹੋਏਗੀ, ਅਸੀਂ ਚੰਗੇ ਕੰਮ ਕਰਾਂਗੇ। ਸੋਚ ਦੇ ਸਿਰ ਤੇ ਸਾਡੇ ਕਰਮ ਨੇ। ਪਰ ਜਿਹੜਾ ਇਨਸਾਨ ਇਹ ਕਹਿੰਦਾ ਕਿ ਜੀ ਅਸੀਂ ਚੰਗੇ ਹੀ ਸੋਚਦੇ ਹਾਂ, ਕਦੇ ਕਿਸੇ ਦਾ ਮਾੜਾ ਨਹੀਂ ਸੋਚਿਆ, ਅਜੇ ਉਸ ਇਨਸਾਨ ਦਾ ਮਨ ਨਹੀਂ ਟਿਕਿਆ ਹੋਇਆ। ਅਜੇ ਕੋਈ ਸੋਚ ਚੱਲਦੀ ਹੈ, ਫੁਰਨਾ ਫੁਰ ਰਿਹਾ ਹੈ, ਅਜੇ ਨੂੰ ਆਪਾਂ ਟਿਕਿਆ ਹੋਇਆ ਨਹੀਂ ਕਹਿ ਸਕਦੇ ਕਿ ਜੀ ਇਹਦੇ ਅੰਦਰ ਦਾ ਟਿਕਾਅ ਬਣ ਗਿਆ। ਉਹਦੇ ਅੰਦਰ ਦਾ ਟਿਕਾਅ ਤਾਂ ਤਾਂ ਬਣਨਾ ਹੈ ਜਦੋਂ ਕੋਈ ਵੀ ਫੁਰਨਾ ਨਹੀਂ ਨਿਕਲੇਗਾ, ਨਾ ਕੋਈ ਚੰਗਾ ਨਾ ਕੋਈ ਮਾੜਾ। ਉਹਦੇ ਅੰਦਰੋਂ ਕੋਈ ਫੁਰਨਾ ਨਹੀਂ ਫੁਰੇਗਾ, ਨਾ ਕਦੇ ਚੰਗਾ ਸੋਚੇਗਾ ਨਾ ਕਦੇ ਮਾੜਾ, ਤਾਂ ਸੁੰਨ ਹੋ ਕੇ ਬੈਠੇ। ਮਨ ਟਿਕ ਗਿਆ, ਮਨ ਟਿਕ ਗਿਆ ਮਹਾਰਾਜ ਕਹਿੰਦੇ। ਟਿਕਿਆ ਹੋਇਆ ਮਨ ਫਿਰ ਪਰਮਾਤਮਾ ਨੂੰ ਹਰ ਇੱਕ ਥਾਂ ਤੇ ਵੇਖ ਟਿਕਿਆ ਹੋਇਆ। ਸਤਿਗੁਰੂ ਕਹਿੰਦੇ ਬੁਝ ਗਈ ਅਗਨ ਲਿਖ ਸਿਉ ਧੂਆ, ਰੱਬ ਰਹਿਆ ਏਕ ਅਵਰ ਨਹੀਂ ਦੂਆ। ਭਗਤ ਕਬੀਰ ਜੀ ਦਾ ਕਿ ਫੁਰਨੇ ਹੀ ਖਤਮ ਹੋ ਗਏ ਅੰਦਰੋਂ, ਇੱਛਾ ਮਰ ਗਈ ਨਾ ਅੰਦਰੋਂ, ਫੁਰਨੇ ਮਰ ਗਏ ਆਪਣੇ, ਅੱਗ ਬੁਝ ਗਈ, ਧੂੰਆਂ ਸਮਾਪਤ ਹੋ ਗਿਆ, ਇੱਛਾ ਮਰ ਗਈ ਅੰਦਰ ਦੀ, ਫੁਰਨੇ ਖਤਮ ਹੋ ਗਏ। ਹੁਣ ਇੱਕ ਵਸਿਆ ਹੋਇਆ ਇੱਕ ਹਰ ਥਾਂ ਤੇ ਨਜ਼ਰ ਆਉਂਦਾ ਹੈ। ਹੁਣ ਇੱਕ ਹਰ ਇੱਕ ਥਾਂ ਤੇ ਨਜ਼ਰ ਆਉਂਦਾ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਉਹ ਤਾਂ ਅੰਦਰੋਂ ਸੁੰਨ ਹੋ ਕੇ ਬੈਠ, ਉਹ ਚੰਗੇ ਮਾੜੇ ਤੋਂ ਵੱਖਰਾ ਹੋ ਕੇ ਬੈਠ ਗਿਆ, ਪਾਪ ਪੁੰਨ ਤੋਂ ਵੀ ਵੱਖਰਾ ਹੋ ਕੇ ਬੈਠ ਗਿਆ। ਉਹ ਨਾ ਹੁਣ ਚੰਗਾ ਨਾ ਕੋਈ ਮਾੜਾ, ਇਸ ਤਰ੍ਹਾਂ ਦਾ ਕਰਮ ਉਹਦੇ ਅੰਦਰੋਂ ਫੁਰਦਾ ਹੀ ਹੈ। ਖਤਮ ਹੋ ਗਈ ਕਹਾਣੀ ਮਹਾਰਾਜ ਕਹਿੰਦੇ। ਅੰਤਰ ਸੁਨੰ ਬਾਹਰ ਸੁਨੰ, ਤ੍ਰਿਭਵਨ ਸੁਨਮ ਸੁਨੰ, ਚੌਥੇ ਸੁਨੇ ਜੋ ਨਰ ਜਾਣੇ ਤਾਂ ਕੋ ਪਾਪ ਨਾ ਪੁੰਨੰ। ਕਹਿੰਦੇ ਅੰਦਰ ਬਾਹਰ ਸੁੰਨ ਹੈ, ਬਸ ਪਰਮਾਤਮਾ ਨਜ਼ਰ ਆ ਗਿਆ, ਅੰਦਰੋਂ ਵੀ ਬਾਹਰੋਂ ਵੀ। ਫੁਰਨੇ ਹੀ ਖਤਮ ਹੋ ਗਏ ਅੰਦਰੋਂ, ਖਿਆਲ ਮਰ ਗਏ, ਖਤਮ ਹੋ ਗਈ ਉਹ ਕਹਾਣੀ ਜਿਹੜੀ ਪਹਿਲਾਂ ਸੀ ਚੱਲਦੀ। ਜੇ ਬੰਦਾ ਇਹ ਕਹਿੰਦਾ ਜੀ ਅਸੀਂ ਚੰਗਾ ਸੋਚਦੇ ਹਾਂ, ਤਾਂ ਚੰਗਾ ਸੋਚਣ ਵਾਲਾ ਹੋ ਸਕਦਾ ਕਿ ਕਿਸੇ ਵੇਲੇ ਕਿਸੇ ਸਮੇਂ ਕਿਸੇ ਹੋਰ ਪਾਸੇ ਨੂੰ ਵੀ ਤੁਰ ਪਵੇ, ਕਿਉਂਕਿ ਫੁਰਨਾ ਦਾ ਫੁਰਨਾ ਹੈ, ਮਨ ਦਾ ਭਰੋਸਾ ਕੋਈ ਨਹੀਂ। ਚੰਗਾ ਸੋਚਦਾ ਸੋਚਦਾ ਕਦੋਂ ਮਾੜੇ ਪਾਸੇ ਨੂੰ ਤੁਰ ਪਵੇ, ਇਹਦਾ ਕੋਈ ਵਿਸ਼ਵਾਸ ਨਹੀਂ। ਮਨ ਫੁਰਨਾ ਤੇਰਾ ਨਹੀਂ ਵਿਸਾਹ, ਤੂੰ ਮਹਾ ਉਨਮਾਦਾ। ਐ ਖੋਤੇ ਰੂਪੀ ਮਨ, ਤੇਰਾ ਕੋਈ ਭਰੋਸਾ ਨਹੀਂ।
ਤੇਰਾ ਕੋਈ ਭਰੋਸਾ ਨਹੀਂ, ਤੂੰ ਖੋਤੇ ਵਰਗਾ। ਇਹਦਾ ਕੋਈ ਭਰੋਸਾ ਨਹੀਂ ਕਿ ਕਦੋਂ ਚੰਗਾ ਸੋਚਦਾ ਸੋਚਦਾ ਮਾੜੇ ਪਾਸੇ ਨੂੰ ਤੁਰ ਪਵੇ। ਇਸ ਕਰਕੇ ਜਿਹੜਾ ਬੰਦਾ ਕਹਿੰਦਾ ਜੀ ਅਸੀਂ ਚੰਗਾ ਹੀ ਸੋਚਦੇ ਆ, ਚੰਗੀ ਗੱਲ ਹੈ, ਚੰਗਾ ਸੋਚ, ਕਿਉਂਕਿ ਜੇ ਚੰਗੀ ਸੋਚ ਰੱਖਾਂਗੇ, ਚੰਗੇ ਕਰਮ ਵੀ ਕਰਾਂਗੇ। ਪਰ ਅਜੇ ਅੰਦਰ ਦਾ ਟਿਕਾਅ ਨਹੀਂ ਬਣਿਆ। ਜਦੋਂ ਅੰਦਰ ਦਾ ਟਿਕਾਅ ਬਣ ਜਾਏਗਾ, ਫਿਰ ਕੋਈ ਵੀ ਸੋਚ ਨਹੀਂ ਨਿਕਲੇਗੀ, ਫਿਰ ਕੋਈ ਫੁਰਨਾ ਨਹੀਂ ਫੁਰੇਗਾ, ਫਿਰ ਟਿਕ ਕੇ ਅੰਦਰ ਟਿਕ ਕੇ ਬਹਿ ਜਾਏਗਾ।